Friends, welcome to my YouTube channel My Day Mix Vlog. ਅੱਜ ਤੁਹਾਨੂੰ ਜਾਣਕਾਰੀ ਦਵਾਂਗੇ ਜੀ, ਸਰਦੀਆਂ ਵਿੱਚ ਛੋਟੀਆਂ-ਮੋਟੀਆਂ ਜਿਹੜੀ ਬਿਮਾਰੀਆਂ ਲੱਗ ਜਾਂਦੀਆਂ ਨੇ, ਉਹਨੂੰ ਆਪਾਂ ਘਰ ਦੇ ਵਿੱਚ ਹੀ ਘਰੇਲੂ ਇੱਕ ਇੱਦਾਂ ਦੀ ਦਵਾਈ ਬਣਾਵਾਂਗੇ ਜਿਹਦੇ ਤੋਂ ਆਪਾਂ ਇਹ ਛੋਟੀਆਂ-ਮੋਟੀਆਂ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ, ਉਹ ਵੀ ਇੱਕ ਘਰੇਲੂ ਉਪਚਾਰ ਦੇ ਨਾਲ। ਉਹ ਕੀ, ਜਿੱਦਾਂ ਕਿ ਛਾਤੀ ਦਾ ਜਾਮ ਹੋਣਾ ਜਾਂ ਫਿਰ ਖੰਘ ਜ਼ੁਕਾਮ ਹੋਣਾ, ਪੈਰਾਂ ਦੀ ਅੱਡੀਆਂ ਦਾ ਫਟਣਾ, ਜੁਆਇੰਟ ਪੇਨ ਦਾ ਹੋਣਾ, ਇਹ ਛੋਟੀਆਂ-ਮੋਟੀਆਂ ਬਿਮਾਰੀਆਂ ਵੀ ਬਹੁਤ ਜ਼ਿਆਦਾ ਆਪਾਂ ਨੂੰ ਤਕਲੀਫ ਦਿੰਦੀਆਂ ਨੇ। ਇਸ ਤੋਂ ਬੈਟਰ ਆ ਕਿ ਆਪਾਂ ਘਰ ਦੇ ਵਿੱਚ ਹੀ ਇੱਕ ਇੱਦਾਂ ਦੀ ਔਸ਼ਧੀ ਤਿਆਰ ਕਰੀਏ ਜਿਹਦੇ ਤੋਂ ਇਹ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਆਪਾਂ ਰਾਹਤ ਪਾ ਸਕਦੇ ਹਾਂ। ਜਿਹੜੀ ਤੁਸੀਂ ਔਸ਼ਧੀ ਤਿਆਰ ਕਰਨੀ ਆ, ਇਹ ਤਿੰਨ ਚੀਜ਼ਾਂ ਤੋਂ ਤਿਆਰ ਹੁੰਦੀ ਹੈ ਜੀ, ਜਿੱਦਾਂ ਕਿ ਪੁਦੀਨੇ ਦਾ ਸੱਤ ਹੋ ਗਿਆ, ਅਜਵਾਇਣ ਦਾ ਸੱਤ ਹੋ ਗਿਆ ਤੇ ਕਪੂਰ। ਇਹ ਤਿੰਨ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਆਪਾਂ ਇੱਕ ਅੰਮ੍ਰਿਤ ਦੀ ਤਰ੍ਹਾਂ ਦੀ ਇੱਕ ਦਵਾਈ ਤਿਆਰ ਕਰ ਸਕਦੇ ਹਾਂ। ਅੰਮ੍ਰਿਤ ਦੀ ਜਿੱਦਾਂ ਔਸ਼ਧੀ ਹੋ ਗਈ, ਇਹ ਇੱਕ ਕਿਸਮ ਦੀ ਔਸ਼ਧੀ ਹੈ ਜਿਹਨੂੰ ਆਪਾਂ ਇਹ ਤਿੰਨ ਚੀਜ਼ਾਂ ਤੋਂ ਤਿਆਰ ਕਰ ਸਕਦੇ ਹਾਂ। ਇਹ ਤਿੰਨ ਚੀਜ਼ਾਂ ਦਾ ਆਪਾਂ ਕਿਵੇਂ ਤਿਆਰ ਕਰਨਾ, ਇਹ ਤੁਸੀਂ ਜਾਣਾ ਪੰਸਾਰੀ ਵਾਲੀ ਦੁਕਾਨ ਤੇ। ਪੰਸਾਰੀ ਵਾਲੀ ਦੁਕਾਨ ਤੇ ਜਾ ਕੇ ਤੁਸੀਂ ਕੀ ਕਹਿਣਾ ਉਹਨਾਂ ਨੂੰ ਵੀ 5 ਗ੍ਰਾਮ ਸਾਨੂੰ ਦੇ ਦਿਓ ਕਪੂਰ, 5 ਗ੍ਰਾਮ ਦੇ ਦਿਓ ਤੁਸੀਂ ਸਾਨੂੰ ਅਜਵਾਇਣ ਦਾ ਸੱਤ ਤੇ 5 ਗ੍ਰਾਮ ਪੁਦੀਨੇ ਦਾ ਸੱਤ। ਇਹ ਤਿੰਨ ਚੀਜ਼ਾਂ ਨੂੰ ਤੁਸੀਂ ਲੈ ਲੈਣਾ ਵਾ। ਇਹ ਤਿੰਨ ਚੀਜ਼ਾਂ ਨੂੰ ਪਾਉਣਾ ਕੱਚ ਦੀ ਸ਼ੀਸ਼ੀ ਵਿੱਚ ਹੀ। ਕੱਚ ਦੀ ਸ਼ੀਸ਼ੀ ਜੇ ਹੋ ਸਕਦਾ ਤੁਸੀਂ ਆਪਣੇ ਘਰੋਂ ਵੀ ਲੈ ਕੇ ਜਾਓ, ਜੇ ਘਰ ਦੇ ਵਿੱਚ ਨਹੀਂ ਹੈਗੀ ਤੁਸੀਂ ਮਾਰਕੀਟ ਵਿੱਚੋਂ ਵੀ ਖਰੀਦ ਕੇ ਲੈ ਸਕਦੇ ਹੋ। ਉਹਦੇ ਵਿੱਚ ਤੁਸੀਂ ਇਹ ਤਿੰਨ ਚੀਜ਼ਾਂ ਨੂੰ ਪਵਾ ਲੈਣਾ ਵਾ। ਜੇ ਨਹੀਂ ਉਹ ਪਾ ਸਕਦੇ ਤੁਸੀਂ ਵੀ ਪਾ ਸਕਦੇ ਹੋ, ਪਰ ਇਹ ਬਿਲਕੁਲ ਟਾਈਟ ਕਰ ਦੇਣਾ ਉੱਪਰੋਂ ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਹਵਾ ਕ੍ਰੋਸ ਨਾ ਹੋ ਸਕੇ। ਏਅਰ ਟਾਈਟ ਬਿਲਕੁਲ ਤੁਸੀਂ ਟਾਈਟ ਕਰ ਦੇਣਾ, ਹਵਾ ਬਿਲਕੁਲ ਨਹੀਂ ਕ੍ਰੋਸ ਹੋਣੀ ਚਾਹੀਦੀ। ਇਹਨਾਂ ਨੂੰ ਤੁਸੀਂ ਲੈ ਆਉਣਾ ਇਹਦੇ ਵਿੱਚ ਸ਼ੀਸ਼ੀ ਵਿੱਚ ਪਵਾ ਕੇ ਤੇ ਘਰ ਦੇ ਵਿੱਚ ਲਿਆ ਕੇ ਤੇ ਤੁਸੀਂ ਇਹਨੂੰ ਧੁੱਪ ਦੇ ਵਿੱਚ ਰੱਖਣਾ ਵਾ। ਧੁੱਪ ਵਿੱਚ ਰੱਖਣ ਤੋਂ ਬਾਅਦ ਜੀ ਇੱਕ ਤਰਲ ਪਦਾਰਥ ਦੀ ਤਰ੍ਹਾਂ ਬਣ ਜਾਂਦਾ, ਜੋ ਕਿ ਕਈ ਬਿਮਾਰੀਆਂ ਨੂੰ ਠੀਕ ਕਰਨ ਵਿੱਚ ਇਹ ਮਦਦ ਕਰਦਾ ਵਾ। ਜੇ ਕਿਸੇ ਦੀ ਛਾਤੀ ਜਾਮ ਆ ਜਾਂ ਫਿਰ ਨੱਕ ਬੰਦ ਆ, ਤੁਸੀਂ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਉਹ ਕੀ ਕਰਨਾ, ਤੁਸੀਂ ਜਿਹੜੀ ਵਿਕਸ ਵੈਪਰ ਹੁੰਦੀ ਆ, ਜਿਵੇਂ ਉਹਨੂੰ ਪੈਟਰੋਲੀਅਮ ਜੈਲੀ ਕਹਿੰਦੇ ਆ ਆਪਾਂ, ਵੈਸੇ ਉਹ ਜਦੋਂ ਉੱਦਾਂ ਲਗਾਉਂਦੇ ਉਹਦੇ ਨਾਲ ਵੀ ਆਰਾਮ ਆ ਜਾਂਦਾ, ਪਰ ਜੇ ਤੁਸੀਂ ਉਹਦੇ ਵਿੱਚ ਇਹਨੂੰ ਮਿਕਸ ਕਰਕੇ ਲਗਾਓਗੇ ਤਾਂ ਬਹੁਤ ਜਲਦੀ ਆਰਾਮ ਮਿਲੂਗਾ। ਉਹ ਵਿਕਸ ਵੇਪਰ ਦੇ ਵਿੱਚ ਤੁਸੀਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਜੇ ਛਾਤੀ ਜਾਮ ਆ ਤਾਂ ਉਹਦੇ ਉੱਪਰ ਲਗਾ ਲੈਣਾ, ਜੇ ਨੱਕ ਤੁਹਾਡਾ ਬੰਦ ਆ ਉਹਦੇ ਉੱਪਰ ਲਗਾ ਲੈਣਾ, ਤਾਂ ਥੋੜ੍ਹੀ ਦੇਰ ਬਾਅਦ ਹੀ ਤੁਹਾਨੂੰ ਬਹੁਤ ਜ਼ਿਆਦਾ ਬੈਟਰ ਫੀਲ, ਤੁਸੀਂ ਬੈਟਰ ਰਿਲੀਫ ਕਰੋਗੇ ਤੇ ਇਹਦੇ ਨਾਲ ਤੁਹਾਨੂੰ ਬਹੁਤ ਜਲਦੀ ਸਾਹ ਆਉਣਾ ਵੀ ਠੀਕ ਹੋ ਜਾਊਗਾ ਤੇ ਜਿਹੜੀ ਛਾਤੀ ਜਾਮ ਆ ਉਹ ਵੀ ਖੁੱਲ੍ਹ ਜਾਊਗੀ। ਤੇ ਜੇ ਕਿਸੇ ਦੀ ਜੁਆਇੰਟ ਪੇਨ ਦੀ ਪ੍ਰੋਬਲਮ ਆ, ਜੇ ਉਹ ਜਿੱਦਾਂ ਕਿ ਮੂਵ ਯੂਜ਼ ਕਰਦੇ ਆ ਜਾਂ ਫਿਰ ਕੋਈ ਇੱਦਾਂ ਦੀ ਪੇਨ ਕਰੀਮ ਹੁੰਦੀ ਆ, ਉਹ ਕੀ ਕਰਨਾ, ਇਸ ਜੋ ਅੰਮ੍ਰਿਤ ਜੋ ਔਸ਼ਧੀ ਆਪਾਂ ਬਣਾਈ ਆ ਇਹਨੂੰ ਤੁਸੀਂ ਉਸ ਦੇ ਵਿੱਚ ਮਿਕਸ ਕਰਕੇ ਜਿੱਥੇ ਜੁਆਇੰਟ ਪੇਨ ਦੀ ਤੁਹਾਨੂੰ ਫੀਲ ਹੋ ਰਿਹਾ ਵਾ, ਉੱਥੇ ਤੁਸੀਂ ਇਹਨੂੰ ਲਗਾ ਲੈਣਾ ਤੇ ਉਹਨੂੰ ਬਹੁਤ ਜਲਦੀ ਤੁਹਾਨੂੰ ਇਹ ਆਰਾਮ ਕਰੂਗੀ ਤੇ ਇਹਦੇ ਨਾਲ ਬਹੁਤ ਜਲਦੀ ਤੁਹਾਨੂੰ ਬੈਨੀਫਿਟ ਮਿਲੂਗਾ। ਸਰਦੀਆਂ ਵਿੱਚ ਜੀ ਪੈਰਾਂ ਦੀਆਂ ਅੱਡੀਆਂ ਫਟਣੇ ਦੀ ਬਹੁਤ ਜ਼ਿਆਦਾ ਸੰਭਾਵਨਾ ਹੁੰਦੀ ਹੈ। ਬਹੁਤ ਕਈ ਇੱਦਾਂ ਦੇ ਨੇ ਕਿ ਜਿਨ੍ਹਾਂ ਦੇ ਪੈਰਾਂ ਦੀਆਂ ਅੱਡੀਆਂ ਫਟ ਜਾਂਦੀਆਂ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਆ। ਉਹ ਕੀ ਕਰਨ, ਇਹ ਜੋ ਔਸ਼ਧੀ ਹੁੰਦੀ ਆ, ਇਹਨੂੰ ਤੁਸੀਂ ਜਿਹੜੀ ਆਪਣੀ ਵੈਸਲੀਨ ਹੁੰਦੀ ਆ, ਵੈਸਲੀਨ ਦੇ ਵਿੱਚ ਮਿਕਸ ਕਰਕੇ ਥੋੜ੍ਹੀ ਜਿਹੀ ਬਸ ਇਹ ਲੈਣੀ ਆ, ਉਹ ਵੈਸਲੀਨ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਤੇ ਮਿਕਸ ਕਰਨ ਤੋਂ ਬਾਅਦ ਜਿੱਥੇ ਵੀ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟੀਆਂ ਹੋਈਆਂ ਨੇ, ਉਹਦੇ ਉੱਪਰ ਤੁਸੀਂ ਲਗਾਉਣਾ ਵਾ ਤੇ ਬਹੁਤ ਜਲਦੀ ਆਰਾਮ ਆਉਣਾ ਸ਼ੁਰੂ ਹੋ ਜਾਊਗਾ ਤੇ ਪੈਰਾਂ ਦੀਆਂ ਅੱਡੀਆਂ ਜਿਹੜੀਆਂ ਫਟੀਆਂ ਹੋਈਆਂ ਨੇ, ਉਹ ਠੀਕ ਹੋ ਜਾਣਗੀਆਂ। ਕਿਸੇ ਨੂੰ ਮਧੂਮੱਖੀ ਕੱਟ ਜਾਵੇ ਜਾਂ ਫਿਰ ਭਰਿੰਡ ਕੱਟ ਜਾਵੇ, ਤੁਸੀਂ ਜਿਹੜੀ ਔਸ਼ਧੀ ਤਿਆਰ ਕਰ ਚੁੱਕੇ ਹੋ, ਇਹ ਔਸ਼ਧੀ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਦੇਊਗੀ। ਜਿੱਥੇ ਉਹ ਵੀ ਕੱਟਿਆ ਹੋਇਆ ਵਾ, ਮਧੂਮੱਖੀ ਦਾ ਜਾਂ ਫਿਰ ਭਰਿੰਡ ਦਾ ਕੱਟਿਆ ਹੋਇਆ ਵਾ, ਉਸ ਜਗ੍ਹਾ ਉੱਪਰ ਜੇ ਤੁਸੀਂ ਇਸ ਔਸ਼ਧੀ ਦੇ ਇੱਕ ਦੋ ਡਰੋਪਸ ਪਾ ਕੇ ਤੁਸੀਂ ਇਹਨੂੰ ਲਗਾ ਦੋਗੇ ਤਾਂ ਬਹੁਤ ਜਲਦੀ ਠੀਕ ਹੋ ਜੂ ਤੇ ਨਾ ਕੋਈ ਦਰਦ ਹੋਊਗਾ ਤੇ ਨਾ ਹੀ ਸਵੈਲਿੰਗ ਆਊਗੀ। ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ ਔਸ਼ਧੀ। ਆਪਾਂ ਨੂੰ ਜੀ ਖੰਘ ਜ਼ੁਕਾਮ ਹੋ ਜਾਂਦਾ ਜਾਂ ਫਿਰ ਸਿਰ ਦੁਖਣ ਲੱਗ ਜਾਂਦਾ ਵਾ ਜਾਂ ਫਿਰ ਜੁਆਇੰਟ ਪੇਨ ਹੋ ਜਾਂਦੀ ਹੈ, ਤਾਂ ਆਪਾਂ ਕੀ ਕਰਦੇ ਹਾਂ, ਮੈਡੀਕਲ ਸਟੋਰਾਂ ਵੱਲ ਤਾਂ ਜਾਂਦੇ ਹਾਂ, ਆਪਾਂ ਦਵਾਈਆਂ ਮਹਿੰਗੀਆਂ ਮਹਿੰਗੀਆਂ ਲਿਆਉਂਦੇ ਹਾਂ ਤੇ ਆਰਾਮ ਫਿਰ ਵੀ ਨਹੀਂ ਆਉਂਦਾ। ਇਸ ਕਰਕੇ ਆਪਾਂ ਨੂੰ ਇਹ ਇੱਦਾਂ ਦੀ ਔਸ਼ਧੀ ਘਰ ਦੇ ਵਿੱਚ ਹੀ ਤਿਆਰ ਕਰਕੇ ਰੱਖ ਲੈਣੀ ਚਾਹੀਦੀ ਹੈ, ਜੋ ਕਿ ਆਪਾਂ ਨੂੰ ਕਈ ਬਿਮਾਰੀਆਂ ਤੋਂ ਰਾਹਤ ਦਿਵਾਊਗੀ। ਇਸ ਕਰਕੇ ਇਹ ਜਿਹੜੀਆਂ ayurvedic ਚੀਜ਼ਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਬੈਨੀਫਿਟ ਦਿੰਦੀਆਂ ਨੇ। ਅੱਗੇ ਜੀ ਪੁਰਾਣੇ ਸਮੇਂ ਦੇ ਵਿੱਚ ਕੌਣ ਜਾਂਦਾ ਸੀ, ਨਾ ਕੋਈ ਅੱਗੇ ਮੈਡੀਕਲ ਸਟੋਰ ਹੁੰਦੇ ਸੀ। ਜੇ ਕੋਈ ਹੁੰਦਾ ਸੀ, ਘਰ ਦੇ ਵਿੱਚ ਹੀ ਘਰੇਲੂ ਉਪਚਾਰ ਨਾਲ ਹੀ ਸਹੀ ਕਰ ਲੈਂਦੇ ਹੁੰਦੇ ਸੀ, ਬਲਕਿ ਆਪਣੇ ਨਾਲੋਂ ਵਧੀਆ ਜ਼ਿੰਦਗੀ ਜਿਉਂਦੇ ਸੀ। ਹੁਣ ਤਾਂ ਕੀ ਕਰਦੇ ਆ, ਬਸ ਮੈਡੀਕਲ ਸਟੋਰ 'ਤੇ ਜਾਂਦੇ ਆ, ਜਲਦੀ ਜਲਦੀ ਦਵਾਈਆਂ ਸਿੱਟਣ ਦੀ ਕੋਸ਼ਿਸ਼ ਕਰਦੇ ਆ ਅੰਦਰ ਪੇਟ ਦੇ, ਪਰ ਉਹ ਨਹੀਂ ਉਹ ਬੈਨੀਫਿਟ ਦਿੰਦੀਆਂ, ਬਲਕਿ ਇੱਦਾਂ ਦੀ ਜਿਹੜੀਆਂ ਹੁੰਦੀਆਂ ਨੇ ਘਰੇਲੂ ਉਪਚਾਰ, ਇਹ ਜ਼ਿਆਦਾ ਉਹਦੇ ਨਾਲੋਂ ਕਿਤੇ ਦੁੱਗਣੀ ਬੈਨੀਫਿਟ ਦਿੰਦੇ। ਇਸ ਕਰਕੇ ਘਰ ਦੇ ਵਿੱਚ ਘਰੇਲੂ ਉਪਚਾਰ ਅਪਣਾਇਆ ਕਰੋ ਤੇ ਬਿਮਾਰੀਆਂ ਤੋਂ ਛੁਟਕਾਰਾ ਬਹੁਤ ਜਲਦੀ ਪਾਓਗੇ ਤੁਸੀਂ। ਮੇਰੀ ਜੀ ਨੈਚੁਰਲ ਟਿਪਸ ਵਾਲੀ ਵੀਡੀਓ ਵਧੀਆ ਲੱਗੀ ਹੋਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੇ ਚੈਨਲ subscribe ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਹੋਣਗੀਆਂ, ਤੁਹਾਨੂੰ ਨੋਟੀਫਿਕੇਸ਼ਨ ਦੇ ਜ਼ਰੀਏ YouTube channel 'ਤੇ ਦੇਖਣ ਨੂੰ ਮਿਲਣਗੀਆਂ। ਬਾਕੀ ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you ਜੀ, ਸਤਿ ਸ਼੍ਰੀ ਅਕਾਲ।